ਸਵੇਰੇ ਸਵੇਰੇ ਜਲੰਧਰ ਦੇ ਵਿੱਚ ਇੱਕ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਦੌਰਾਨ ਇੱਕ ਮਹਿਲਾ ਨੂੰ ਸਰਕਾਰੀ ਬੱਸ ਦੇ ਵੱਲੋਂ ਕੁਚਲਿਆ ਗਿਆ। ਦੱਸ ਦਈਏ ਕਿ ਘਟਨਾ ਸ਼੍ਰੀ ਗੁਰੂ ਰਵਿਦਾਸ ਚੌਂਕ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਸਰਕਾਰੀ ਪੀਆਰਟੀਸੀ ਬੱਸ ਨੇ ਇੱਕ ਮਹਿਲਾ ਨੂੰ ਕੁਚਲਿਆ। ਘਟਨਾ ਤੋਂ ਬਾਅਦ ਮਹਿਲਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਤੁਹਾਨੂੰ ਦੱਸ ਦਈਏ, ਲੋਕਾਂ ਦੇ ਵਿੱਚ ਭਾਰੀ ਰੋਸ਼ ਪਾਇਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਬੱਸ ਚਾਲਕ ਕੰਡਕਟਰ ਦੇ ਸਮੇਤ ਫਰਾਰ ਹੋ ਗਿਆ ਹੈ। ਇਸ ਤੋਂ ਬਾਅਦ ਲੋਕਾਂ ਨੇ ਰਸਤਾ ਬੰਦ ਕਰਕੇ ਨਾਅਰੇਬਾਜ਼ੀ ਕੀਤੀ ਹੈ। ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਭਾਰੀ ਜਾਮ ਲੱਗ ਗਿਆ ਹੈ। ਅਭੀ ਨਾਮਕ ਵਿਅਕਤੀ ਨੇ ਦੱਸਿਆ ਕਿ ਉਹ ਆਪਣੀ ਮਾਤਾ ਨੂੰ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਸਰਕਾਰੀ ਪੀਆਰਟੀਸੀ ਬੱਸ ਦੇ ਵਿੱਚ ਚੜਾਉਣ ਦੇ ਲਈ ਆਇਆ ਸੀ। ਉਹਨਾਂ ਨੇ ਸਵਾਰ ਹੋ ਕੇ ਬਠਿੰਡਾ ਜਾਣਾ ਸੀ। ਇਸੇ ਦੌਰਾਨ ਬੱਸ ਚਾਲਕ ਨੇ ਉਸ ਦੀ ਮਾਤਾ ਦੇ ਉੱਪਰ ਬੱਸ ਚੜਾ ਦਿੱਤੀ ਹੈ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਬੱਸ ਚਾਲਕ ਅਤੇ ਕੰਡਕਟਰ ਦੋਵੇਂ ਜਾਣੇ ਫਰਾਰ ਹੋ ਗਏ ਨੇ। ਉੱਥੇ ਹੀ ਘਟਨਾ ਦੇ ਵਿੱਚ ਘਾਇਲ ਮਾਤਾ ਨੂੰ ਆਰਥੋਨੋਵਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਘਟਨਾ ਸਵੇਰੇ ਅੱਠ ਵਜੇ ਹੋਈ ਹੈ, ਪਰ ਦੋ ਘੰਟੇ ਬਾਅਦ ਤੱਕ ਵੀ ਉੱਥੇ ਪੁਲਿਸ ਨਹੀਂ ਪਹੁੰਚੀ। ਕਾਫੀ ਦੇਰ ਤੋਂ ਬਾਅਦ ਪੀਆਰਟੀਸੀ ਦੇ ਕਰਮੀਆਂ ਨੂੰ ਵੀ ਸੂਚਨਾ ਦਿੱਤੀ ਗਈ ਹੈ। ਉੱਥੇ ਹੀ ਸੂਚਨਾ ਮਿਲਦੇ ਜਦੋਂ ਪੁਲਿਸ ਪਹੁੰਚੀ ਹੈ ਤਾਂ ਅਧਿਕਾਰੀ ਮਹਿੰਦਰ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪੀੜਤ ਮਾਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਅਭੀ ਹੈਗਾ ਜੀ।
ਕਿਹੜੀ ਜਗ੍ਹਾ ਤੋਂ?
ਆਪਣਾ ਨਾਲ ਹੀ ਹੈ।
ਕੀ ਹੋਇਆ, ਕੀ ਮਾਮਲਾ ਕੀ ਹੋਇਆ ਸਾਰਾ ਭਾਈ?
ਭਾਈ, ਸਵੇਰੇ ਜ਼ਿਆਦੇ ਸੀਗੇ, ਆਪਣਾ ਅ, ਬਠਿੰਡੇ ਜਾਣਾ ਸੀਗਾ ਤੇ ਉੱਥੋਂ ਚੜਨ ਲੱਗੇ ਸੀਗੇ ਤੇ ਬੱਸ ਵਾਲੇ ਨੇ ਨਾ ਪੈਰਾਂ ਤੇ ਚੜਾਤੀ ਉਹਦੇ ਬੱਸ ਮਾਤਾ ਦੇ, ਤੇ ਮੌਕੇ ਤੇ ਡਰਾਈਵਰ ਭੱਜ ਗਿਆ ਸੀਗਾ ਜੀ।
ਇਸ ਟਾਈਮ ਕਿੱਥੇ ਮਾਤਾ ਜੀ, ਕਿੱਥੇ ਨੇ?
ਦੋਨੇ ਜਣੇ ਭੱਜ ਗਏ।
ਨਹੀਂ, ਜਿ- ਜਿਨ੍ਹਾਂ ਦੇ ਉੱਪਰ ਬੱਸ ਚੜਾਈ ਉਹ ਕਿੱਥੇ ਨੇ ਇਸ ਟਾਈਮ?
ਉਹ ਹੈ ਉਹ ਆਰਥੋਨੋਵਾ ਹਸਪੀਟਲ ਆ ਜੀ। ਆ ਪੁਲਿਸ ਮੁਲਾਜ਼ਮ ਮੌਕੇ ਤੇ ਸੀਗੇ, ਉਹ- ਉਹਨਾਂ ਦੀ ਗੱਡੀ 'ਚ।
ਕਰੀਬ ਕਿੰਨੇ ਵਜੇ ਦਾ ਟਾਈਮ ਸੀ? ਕਿੱਥੇ ਜਾ ਰਹੇ ਸੀ, ਕਿੱਥੋਂ ਆ ਰਹੇ ਸੀ ਉਹ?
ਅੱਠ ਵਜੇ ਦਾ ਟਾਈਮ ਸੀਗਾ।
ਕਿਹੜੀ ਜਗ੍ਹਾ ਤੇ ਜਾ ਰਹੇ ਸੀ? ਕਿ-
ਬਠਿੰਡੇ ਜਾ ਰਹੇ ਸੀਗੇ ਜੀ ਸਵੇਰੇ।
ਏਰੀਆ ਪੈਂਦਾ, ਅਸੀਂ ਵੀ ਹੁਣ ਕੰਟਰੋਲ ਰੂਮ ਤੇ ਇਤਲਾਹ ਦੇ ਦਿੱਤੀ ਆ ਵੀ ਛੇ ਦਾ ਏਰੀਆ ਉਹ ਆਈ।
ਇਤਲਾਹ ਦਿੱਤੀ ਤੁਸੀਂ ਉਹਨਾਂ ਨੂੰ? ਤੇ ਦੋ ਢਾਈ ਘੰਟੇ ਹੋ ਗਏ, ਹਜੇ ਤੱਕ ਆਏ ਨਹੀਂ ਮੁਲਾਜ਼ਮ ਇੱਥੇ ਛੇ ਨੰਬਰ ਤੇ।
ਜੀ, ਸਾਨੂੰ ਹੁਣੇ ਪੰਜ ਮਿੰਟ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ।
ਉਹ ਕਹਿੰਦੇ ਅੱਠ ਵਜੇ ਦੀ ਘਟਨਾ ਹੋਈ ਹੈ।
ਇਹ ਤਾਂ ਇਹਨਾਂ ਨੂੰ ਪਤਾ ਹੋਵੇਗਾ ਵੀ ਕਿਹਨਾਂ ਨੂੰ ਕੋਈ ਇਹਨਾਂ ਨੇ ਪਹਿਲਾਂ ਇਤਲਾਹ ਦਿੱਤੀ ਹੈ, ਇਹ ਦੱਸਣਗੇ ਨਾ ਵੀ ਇਹਨਾਂ ਨੇ ਕੰਟਰੋਲ ਤੇ ਕੀਤੀ ਹੈ ਕਿ ਜਾਂ ਕਿਸੇ ਨੂੰ ਪਰਸਨਲ ਕੀਤੀ ਹੈ।
ਹੁਣ ਤੁਸੀਂ ਮੌਕੇ ਤੇ ਆਈਓ ਸਾਹਿਬ ਨੂੰ ਬੁਲਾਇਆ ਜਾਂ ਕੰਟਰੋਲ ਤੇ ਕੀਤੀ?
ਅਸੀਂ ਛੇ ਨੰਬਰ ਡਿਵੀਜ਼ਨ ਵਾਲਿਆਂ ਨੂੰ ਦੱਸਤਾ ਵੀ ਚੱਲ ਆਈਓ ਭੇਜੋ, ਆਈਓ ਸ਼ਾਇਦ ਆਇਆ ਉਹਨਾਂ ਦਾ, ਉੱਥੇ ਗਿਆ ਆਰਥੋਨੋਵਾ।
ਉਹਨਾਂ ਨੇ ਹਾਈ ਸੀ ਪਹਿਲਾਂ ਸਾਡੇ ਆਈਓ ਸਾਹਿਬ ਹੋ ਕੇ ਗਏ ਆ।
ਸਰ, ਇਨਫੋਰਮੇਸ਼ਨ ਕੀ ਆਈ ਸੀ ਤੁਹਾਨੂੰ ਸਾਰੀ?
ਇਹੀ ਐਕਸੀਡੈਂਟ ਦੀ ਆ, ਬੰਦਾ ਮਹਿੰਦਰ ਸਿੰਘ ਆਏ ਆ, ਉੱਧਰ ਗਿਆ ਸੀ ਬਿਆਨ ਲਿਖਣ ਦੇ।
ਅੱਛਾ ਜੀ, ਤੇ ਕੋਈ ਡਰਾਈਵਰ ਵਗੈਰਾ
ਕਿ ਹਸਪੀਟਲ ਹਾਲੇ ਕੋਈ ਵੀ ਬਿਆਨ ਦਰਜ ਕਰਾਉਣ ਨਹੀਂ
ਉਹ ਪਹੁੰਚਿਆ, ਸਾਡਾ ਬੰਦਾ ਪਹੁੰਚਿਆ ਹੋਇਆ। ਠੀਕ ਹੈ, ਹਾਂਜੀ, ਠੀਕ ਹੈ।
ਡਰਾਈਵਰ ਕਾਬੂ?
ਕੀ ਕਾਰਵਾਈ ਸਰ ਕੀ ਕੀਤੀ ਜਾਏਗੀ ਜੇ ਮੌਕੇ ਤੇ ਡਰਾਈਵਰ ਜਿਹੜਾ
ਬਿਆਨ ਦੇ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਡਰਾਈਵਰ ਬਾਲੇ ਮੌਕੇ।
Bureau report, on point.